ਕਿਸ ਤਰ੍ਹਾਂ ਜਿਹੜੇ ਕਰਪਸ਼ਨ ਦੇ ਇਸ਼ੂਜ਼ ਨੇ, ਕਿਸ ਤਰ੍ਹਾਂ ਜਿਹੜੀਆਂ ਸੰਵਿਧਾਨ ਕਨਸਟੀਟਿਊਸ਼ਨ ਨੂੰ ਲੈ ਕੇ ਅ, ਅਸੀਂ ਮਗਰਲੇ ਪਿਛਲੇ ਸਾਲ ਤੋਂ ਜਿਹੜਾ ਅ, ਬਹੁਤ ਰੌਲਾ ਪਾ ਰਹੇ ਹਾਂ ਕਿ ਸੰਵਿਧਾਨ ਖਤਰੇ 'ਚ ਹੈਗਾ, ਉਹਨੂੰ ਲੈ ਕੇ ਕਿਸ ਪ੍ਰਕਾਰ ਜਿਹੜੀ ਹਿੰਡਨਬਰਗਸ ਦੀ ਰਿਪੋਰਟ ਆਈ ਹੈ, ਉਹਦੇ ਤੇ ਇਹ ਤਮਾਮ ਮੁੱਦਿਆਂ ਤੇ ਚਰਚਾ ਹੋਈ ਕਿ ਅਸੀਂ ਇਹਨਾਂ ਤਮਾਮ ਇਸ਼ੂਜ਼ ਦੇ ਉੱਤੇ ਆਨੇ ਆਉਣ ਵਾਲੇ ਦਿਨਾਂ ਦੇ ਵਿੱਚ ਕਿੱਦਾਂ ਇਹਨਾਂ ਨੂੰ ਜਨਤਾ ਦੇ ਵਿੱਚ ਲੈ ਕੇ ਜਾਣਾ। ਔਰ ਇਹ ਲੋਕਾਂ ਨਾਲ ਜੁੜੇ ਹੋਏ ਮੁੱਦੇ ਹੈ, ਦੇਸ਼ ਨਾਲ ਜੁੜੇ ਹੋਏ ਮੁੱਦੇ ਹੈ। ਦੇਸ਼ ਤੇ ਜਿਹੜਾ ਲੋਕਾਂ ਦਾ ਜਿਹੜਾ ਪੈਸਾ ਹੈਗਾ ਜਾਂ ਲੇ- ਦੇਸ਼ ਦੇ ਲੋਕਾਂ ਦਾ ਅ, ਅ, ਜਿਹੜਾ ਉਹਦੀ ਉਹਦੀ ਉਹਦੇ ਹੱਕਾਂ ਦੀ ਰਾਖੀ ਰੱਖਣ ਵਾਲੀ ਗੱਲ, ਉਹ ਤਮਾਮ ਇਸ਼ੂਜ਼ ਤੇ ਅ, ਗੱਲ ਕੀਤੀ ਗਈ। ਕਿੱਦਾਂ ਕਿੱਦਾਂ ਇਹਨੂੰ ਰਾਜ ਸਤਰ ਤੇ ਲੈ ਕੇ ਜਾਣਾ, ਉਹਦੇ ਤੇ ਗੱਲ ਹੋਈ। ਡਿਜ਼ਾਸਟਰ ਜਿਹੜਾ ਹੋਇਆ ਇਸ ਦੇਸ਼ ਦੇ ਅੰਦਰ, ਉਹਨੂੰ ਨੈਸ਼ਨਲ ਡਿਜ਼ਾਸਟਰ ਘੋਸ਼ਿਤ ਕੀਤਾ ਜਾਵੇ, ਉਹਦੇ ਤੇ ਚਰਚਾ ਹੋਈ। ਇਹ ਤਮਾਮ ਇਸ਼ੂਜ਼ ਤੇ ਚਰਚਾ ਹੋਈ।
ਭਾਈ, ਮੂਸੇਵਾਲਾ ਮਰਡਰ ਕੇਸ ਹੈ, ਲਾਰੈਂਸ ਬਿਸ਼ਨੋਈ ਦੀ ਜਿਸ ਤਰੀਕੇ ਨਾਲ ਇੰਟਰਵਿਊ ਹੋਈ, ਉਹ ਹੁਣ ਸਾਫ਼ ਹੋ ਗਿਆ ਕਿ ਪੰਜਾਬ ਦੀ ਜੇਲ੍ਹ 'ਚ ਹੋਈ ਹੈ। ਕਿਵੇਂ ਦੇਖਦੇ ਹੋ ਇਸ ਨੂੰ?
ਦੇਖੋ, ਇਹ ਵਾਰ-ਵਾਰ ਇਹ ਮੈਂ ਪਾਰਲੀਮੈਂਟ ਦੇ ਵਿੱਚ ਵੀ ਮੁੱਦਾ ਉਠਾਇਆ ਸੀਗਾ। ਮੈਨੂੰ ਲੱਗਦਾ ਕਿ ਇਹਦੇ ਤੇ ਕੋਗਨੀਜੈਂਸ ਲੈਣਾ ਚਾਹੀਦਾ ਹੈ। ਪਹਿਲਾਂ ਵੀ ਹਾਈ ਕੋਰਟ ਨੇ ਕੋਗਨੀਜੈਂਸ ਲੈ ਕੇ ਇਸ ਮੁੱਦੇ ਦੀ ਪੜਤਾਲ ਵਾਸਤੇ ਰਾਜ ਸਰਕਾਰ ਨੇ ਛੇ ਮਹੀਨੇ ਲਾਤੇ ਮੇਰਾ ਖਿਆਲ ਤਕਰੀਬਨ ਤਕਰੀਬਨ। ਕੇਂਦਰ ਦੀ ਸਰਕਾਰ ਵੀ ਮੂਕ ਦਰਸ਼ਕ ਬਣ ਕੇ ਦੇਖ ਰਹੀ ਹੈ। ਦੋਨੇ ਸਰਕਾਰਾਂ ਮੈਂ ਸਮਝਦਾ ਕਿ ਇਹਨਾਂ ਇਸ਼ੂਜ਼ ਦੇ ਉੱਤੇ ਗੰਭੀਰ ਨਹੀਂ ਨੇ। ਇਸੇ ਕਰਕੇ ਪੰਜਾਬ ਦੇ ਲੋਕਾਂ ਨੇ ਉਹਨਾਂ ਨੂੰ ਨਕਾਰਿਆ ਹੈ ਕਿ ਕਿਤੇ ਨਾ ਕਿਤੇ ਜਦੋਂ ਪੰਜਾਬ ਦੀ ਗੱਲ ਆਉਂਦੀ ਹੈ, ਕਦੇ ਕਹਿ ਦਿੱਤਾ ਜਾਂਦਾ ਕਿ ਕੇਂਦਰ ਸਰਕਾਰ ਤੁਹਾਡੇ ਫੰਡ ਰੋਕ ਲਏਗੀ, ਕਦੇ ਕਹਿ ਦਿੱਤਾ ਜਾਂਦਾ ਕਿ ਤੁਹਾਨੂੰ ਨੈਸ਼ਨਲ ਹਾਈਵੇਜ਼ ਦੇ ਪ੍ਰੋਜੈਕਟ ਤੁਹਾਡੇ ਕੈਂਸਲ ਹੋ ਜਾਣਗੇ, ਕਦੇ ਇਸ ਤਰ੍ਹਾਂ ਦਾ ਸਾਡੇ ਨਾਲ ਰਵੱਈਆ ਅ, ਅ, ਕੀਤਾ ਜਾਂਦਾ ਹੈ। ਜਿਸ ਪ੍ਰਕਾਰ ਮੈਨੂੰ ਲੱਗਦਾ ਕਿ ਕੇਂਦਰ ਸਰਕਾਰ ਨੂੰ ਵੀ ਇਹ ਚਾਹੀਦਾ ਕਿ ਇਹੋ ਜਿਹੇ ਇਸ਼ੂਜ਼ ਦੇ ਉੱਤੇ ਦੇਸ਼ ਦੇ ਗ੍ਰਹਿ ਮੰਤਰੀ ਗੰਭੀਰ ਹੋ ਕੇ ਵਿਚਾਰ ਕਰਨ।
ਭਾਈ, ਰਾਮ ਰਹੀਮ ਨੂੰ ਫਿਰ ਤੋਂ ਫਰਲੋ ਦੇ ਦਿੱਤੀ ਗਈ ਹੈ, ਕਿਵੇਂ ਦੇਖਦੇ ਹੋ ਲਗਾਤਾਰ?
ਦੇਖੋ, to be very honest, furlough ਦੇਣੀ ਜਾਂ ਨਹੀਂ ਦੇਣੀ ਕਿਸੇ ਦਾ ਇਹ ਕਾਨੂੰਨ ਦਾ ਕੰਮ ਹੈ। ਕੋਰਟ ਦੀ ਪ੍ਰਕਿਰਿਆ ਦੇ ਵਿੱਚ ਰਾਜਾ ਵੜਿੰਗ ਕਿਸੇ ਪ੍ਰਕਾਰ ਦਾ ਕੋਈ ਕਿੰਤੂ ਪਰੰਤੂ ਨਹੀਂ ਕਰਨਾ ਚਾਹੁੰਦਾ।
ਪੰਜਾਬ 'ਚ ਬਾਈਪੋਲ ਜਿਹੜੇ ਹੋਣੇ, ਉਹਨਾਂ ਲੈ ਕੇ ਚਰਚਾ ਹੋਈ, ਚਾਰ ਬਾਈਪੋਲ ਜਿਹੜੇ ਹੋਣੇ ਨੇ।
ਬਾਈ ਇਲੈਕਸ਼ਨ ਹੋਣੇ ਨੇ, ਕਿੰਨੇ ਤਿਆਰ ਹੋ? ਤੁਹਾਡੀ ਵੀ ਸੀਟ ਉਹਨਾਂ ਦੇ ਵਿੱਚ ਹੈ।
ਇਸ ਪ੍ਰਕਾਰ ਦੀ ਬਾਈਪੋਲ ਦੀ ਚਰਚਾ ਅਲੱਗ ਤੋਂ ਬੈਠ ਕੇ ਕਰਾਂਗੇ, ਕਿਉਂਕਿ ਚਾਰ ਬਾਈਪੋਲ ਹੈ। ਜਿਹੜੇ ਨੈਸ਼ਨਲ ਇਸ਼ੂਜ਼ ਸੀਗੇ, ਉਹਨਾਂ ਦੇ ਉੱਦਿਆਂ- ਮੁੱਦਿਆਂ ਤੇ ਗੱਲ ਹੋਈ ਕਿ ਤਾਂ ਜੋ ਸਾਰੀ ਸਟੇਟ ਦੇ ਵਿੱਚ ਉਹਨਾਂ ਨੈਸ਼ਨਲ ਇਸ਼ੂਜ਼ ਤੇ ਅਸੀਂ ਆਉਣ ਵਾਲੇ ਸਮੇਂ 'ਚ ਗੱਲ ਕੀਤੀ।
ਭਾਈ, ਐਨਐਚਏਆਈ ਦੇ ਪ੍ਰੋਜੈਕਟ ਵਾਪਸ ਹੋਏ, ਲਾਅ ਐਂਡ ਆਰਡਰ ਤੇ ਸਵਾਲ ਹੈ। ਤੁਸੀਂ ਲੋਕ ਲਗਾਤਾਰ ਸਵਾਲ ਚੁੱਕਦੇ ਰਹੇ ਹੋ ਕਿ ਲਾਅ ਐਂਡ ਆਰਡਰ ਕੋਲੈਪਸ ਹੋ ਗਿਆ।
ਹਾਂ, ਦਿਲ- ਬਿਲਕੁਲ, ਲਾਅ ਐਂਡ ਆਰਡਰ ਹੈ ਜਿਹੜਾ, ਉਹ ਦਿਨ ਬ ਦਿਨ ਉਹਦੇ ਹਾਲਾਤ ਖਰਾਬ ਹੁੰਦੇ ਜਾਂਦੇ, ਪਰ ਬਾਰ-ਬਾਰ ਕਿਹਾ, ਦੇਸ਼ ਦੇ ਗ੍ਰਹਿ ਮੰਤਰੀ ਨੇ ਵੀ ਇੱਕ ਵਾਰ ਕਿਹਾ, ਪਰ ਉਹਦੇ ਤੇ ਕੰਮ ਕੀ ਕੀਤਾ ਕਿਸੇ ਨੇ? ਕੁਝ ਨਹੀਂ ਕੀਤਾ। ਪਰ ਇਸ ਤਰ੍ਹਾਂ ਕਹਿ ਦੇਣਾ ਕਿ ਤੁਹਾਨੂੰ ਨੈਸ਼ਨਲ ਹਾਈਵੇ ਦੇ ਪ੍ਰੋਜੈਕਟ ਥੋੜੇ ਕੈਂਸਲ ਕਰ ਦਿਆਂਗੇ, ਅਸੀਂ ਕੋਈ ਭਿਖਾਰੀ ਨਹੀਂ ਆ। ਇਹ ਸਾਡਾ ਹੀ ਪੈਸਾ ਹੈ, ਸਟੇਟਸ ਨੂੰ ਜਾਂਦਾ ਹੈ। ਸਟੇਟਸ ਨੈਸ਼ਨਲ ਹਾਈਵੇ ਤੁਸੀਂ ਬਣਾਉਂਦੇ ਹੋ, ਕੋਈ ਅਸੀਂ ਦੇਸ਼ ਦਾ ਅਲੱਗ ਹਿੱਸਾ ਨਹੀਂ ਹੈ। ਕੋਈ ਉਹ ਠੀਕ ਹੈ ਗੱਲ ਕਿ ਤੁਹਾਨੂੰ ਇਸ ਵਾਰੀ ਬੀਜੇਪੀ ਨੂੰ ਉਹਨਾਂ ਨੇ, ਪੰਜਾਬ ਦੇ ਲੋਕਾਂ ਨੇ ਇੱਕ ਵੀ ਸੀਟ ਨਹੀਂ ਦਿੱਤੀ। ਉਹਦਾ ਕਾਰਨ ਇਹੀ ਹੈ ਕਿ ਤੁਸੀਂ ਪੰਜਾਬ ਨਾਲ ਵਿਤਕਰਾ ਕਰਦੇ ਹੋ, ਤੁਸੀਂ ਪੰਜਾਬ ਨੂੰ ਵੱਖਰੀ ਨਿਗਾਹ ਨਾਲ ਵੇਖਦੇ ਹੋ। ਕਦੇ ਕਿ ਆਰਡੀਐਫ ਸਾਡਾ ਬੰਦ ਕਰਦੇ ਹੋ, ਕਦੇ ਤੁਸੀਂ ਕਹਿੰਦੇ ਹੋ ਕਿ ਪੰਜਾਬ ਨੂੰ ਅਸੀਂ ਨੈਸ਼ਨਲ ਹਾਈਵੇ ਦਾ ਪੈਸਾ ਪ੍ਰੋਜੈਕਟ ਕੈਂਸਲ ਕਰ ਦਿੱਤੇ ਜਾਣਗੇ। ਕਿਉਂ ਕੈਂਸਲ ਕਰ ਦਿੱਤੇ ਜਾਣਗੇ? ਕਦੇ ਭਾਖੜਾ ਜਿਹੜਾ ਸਾਡਾ ਬੋਰਡ ਆ, ਉਹਦੇ ਵਿੱਚ ਤੁਸੀਂ ਹਰਿਆਣੇ ਦੇ ਲੋਕ ਪਾ ਦਿੰਦੇ ਹੋ। ਕਦੇ ਤੁਸੀਂ ਚੰਡੀਗੜ੍ਹ ਦੇ ਵਿੱਚ ਵਿਧਾਨ ਸਭਾ ਦੀ ਜ਼ਮੀਨ ਹਰਿਆਣਾ ਨੂੰ ਅਲਾਟ ਕਰ ਦਿੰਦੇ ਹੋ। ਇਹ ਤਮਾਮ ਜਿਹੜੇ ਗੱਲਾਂ ਹੈਗੀਆਂ, ਉਹ ਇਸੇ ਕਰਕੇ ਅਸੀਂ ਮਹਿਸੂਸ ਕਰਦੇ ਹਾਂ ਕਿ ਸਾਡੇ ਨਾਲ ਡਿਸਕ੍ਰਿਮੀਨੇਸ਼ਨ, ਯਾਨੀ ਕਿ ਵਿਤਕਰਾ ਜਿਹੜਾ ਹੈ, ਉਹ ਅ, ਕੇਂਦਰ ਸਰਕਾਰ ਹਮੇਸ਼ਾ ਕਰਦੀ ਹੈ।